ਉਹ अहम ਗੱਲ ਹੈ ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ ਉਸ ਤੇ ਬੜੀ ਵਿਚਾਰ ਕੀਤੀ ਗਈ ਉਸ ਵਿਚਾਰ ਤੇ ਪਾਰਟੀ ਨੇ ਸਾਰੀਆਂ ਰਾਏ ਦੇ ਕੇ ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ अहम ਬਾਡੀ ਹੈ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਪੁੰਨ ਸਾਹਿਬ ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕਿ ਜ਼ਿਲ੍ਹਾ ਜਿਹਦਾਰ ਬਹੁਤ अहम ਨੇ ਤੁਸੀਂ ਉਹ ਸਦਨੇ ਜ਼ਰੂਰੀ ਨੇ ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਿਡ ਬਾਡੀ ਹੈ ਇਹ ਨੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਤੇ ਪਾਰਟੀਆਂ ਤਿੰਨ ਚਾਰ ਹਰਾਈਆਂ ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ ਉਹਦੀ ਵੀ ਜ਼ਰੂਰੀ ਹੈ ਸਦਨੀ ਏਡੀ ਵੱਡੀ ਉਹਨਾਂ ਨੇ ਇੱਕ ਦਲੇਰੀ ਨਾਲ ਜੋ ਫੈਸਲਾ ਦਿੱਤਾ ਸ਼ੌਨਿਕ ਅਕਾਲੀ ਦਲ ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ ਉਸਦੀ ਵੀ ਜ਼ਰੂਰੀ ਹੈ ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ ਉਹ ਵੀ ਹੈ ਮੰਗਨੇ ਪਿੰਡਾਂ ਜਾਂਦੇ ਲੋਕਾਂ ਦੀ ਰਾਏ ਆਉਣੀ ਉਹਨੂੰ ਇਹ ਸਾਰੀਆਂ ਰਿਆ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਹੀ ਦਿੱਤਾ ਹੈ ਕਿ ਰਾਇਆ ਸਾਰੀਆਂ ਕਰੋ ਰਾਇ ਕਰਨ ਤੋਂ ਬਾਅਦ ਫਾਈਨਲ ਰਾਇ ਬਣਾਓ ਇਹ ਉਹਨਾਂ ਨੇ ਸਾਨੂੰ ਆਦੇਸ਼ ਕਹ ਲਓ ਅਪੀਲ ਕਹ ਲਓ ਇਹ ਦਿੱਤੀ ਹੈ ਇਹ ਅੱਜ ਦਾ ਜਿਹੜਾ ਹੈ ਮੁਖ ਜੋ ਅੱਜ ਦੇ ਫੈਸਲੇ ਨੇ ਉਹ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈਦਾ ਸਾਰੀ ਪਾਰਟੀ ਦੇ ਵਿੱਚ ਦਿੱਲੀ ਦੇ ਪ੍ਰਧਾਨ ਸਾਡੇ ਕਾਈ ਦੇ ਬੈਠੇ ਨੇ ਸਾਬਕਾ ਪ੍ਰਧਾਨ ਬੈਠੇ ਨੇ ਜੀ ਕੇ ਸਾਫ ਸਾਡੇ ਸੀਨੀਅਰ ਸਾਹਿਬ ਡੂੰਗਰ ਸਾਹਿਬ ਹੋਰੀ ਬੜੇ ਪੁਰਾਣੇ ਸੀਨੀਅਰ ਬੰਦੇ ਬੈਠੇ ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ ਸਾਰੀ ਦਾ ਜੁੜਾਈ ਨਹੀਂ ਬਸਲੀ ਜੋ رائے ਹੋਈ ਹੈ ਪਾਰਟੀ ਇਕਮਤ ਹੈ ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ ਅਸੀਂ ਡਾਟਾ ਜਲਦੀ ਅਗਲੀਆਂ ਦੇਵਾਂਗੇ ਉਹ ਤੈਅ ਕਰਾਂਗੇ ਉਹਨਾਂ ਦੇ ਮਤਬਕ ਜਿਹੜੇ ਅਗਲੇ ਫੈਸਲੇ ਆ ਜੋ ਫਾਈਨਲ ਫਿਰ ਸਾਰੀ رائے ਆਊਗੀ ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ ਇਹ ਅੱਜ ਦੀ ਮੀਟਿੰਗ ਦਾ ਮੁੱਖ ਤੌਰ ਤੇ ਬਰੀਫਿੰਗ ਹੈ ਤੇ ਤੁਹਾਡਾ ਸਭ ਦਾ ਬੰਦੀ ਸਿੰਘਾਂ ਦੀ ਜਿਹੜਾ ਆ ਬੰਦੀ ਸਿੰਘਾਂ ਦਾ ਵੀ ਜੋ ਇਹਨਾਂ ਨੇ ਸਰਕਾਰ ਦੇ ਸਟੈਂਡ ਲਿਆ ਹੈ ਉਹ ਟੋਟਲ ਗਲਤ ਹੈ ਰਾਜਵਾਨਾ ਦੇ ਕੇਸ ਰਾਜਵਾਨਾ ਸਾਹਿਬ ਦੇ ਕੇਸ ਚ ਪਹਿਲਾਂ ਭੁੱਲਰ ਸਾਹਿਬ ਦੇ ਕੇਸ ਚ ਲਿਆ ਜਿਹੜੇ ਕਹਿੰਦੇ ਨੂੰ ਕੁਛ ਨਹੀਂ ਕੀਤਾ ਅਕਾਲੀਆਂ ਨੇ ਰਾਜੋ ਸਾਹਿਬ ਆਲ ਸਾਹਿਬ ਦਾ ਭੁੱਲਰ ਸਾਹਿਬ ਦਾ ਇਸ਼ਾਰੀਆਂ ਅਕਾਲੀ ਸਰਕਾਰ ਵੇਲੇ ਹੋਏ ਸੀ ਬਸਲੇ ਕਿ ਉਸ ਵੇਲੇ ਇਹਨਾਂ ਦੀ ਸਜ਼ਾਵਾ ਜਿਹੜੀਆਂ ਮੌਤ ਦੀਆਂ ਸੀ ਬਦਲਣ ਵਾਸਤੇ ਬਾਅਦੇ ਵੀ ਕੀਤੀ ਸਰਕਾਰਾਂ ਨੇ ਬਾਅਦ ਚ ਮੁੱਕਰ ਗਈਆਂ ਇਹਨਾਂ ਤੇ ਸੀ ਕਿ ਜੇ ਦਿੱਲੀ ਚਾਹੁੰਦੀ ਤਾਂ ਰਿਹਾਂ ਹੋ ਸਕਦਾ ਸੀ ਭੁੱਲਰ ਸਾਹਿਬ ਇਹ ਚਾਹੁੰਦੇ ਤਾਂ ਅਜ ਰਾਜਵਾਨਾ ਨੂੰ ਵੀ ਪ੍ਰੋਲ ਮਿਲ ਸਕਦੀ ਸੀ ਲੇਕਿਨ ਇਹਨਾਂ ਨੇ ਗੋਲ ਮੋਲ ਕਰਤੀ ਹੈ ਜਵਾਬ ਦਿੱਤਾ ਸੋ ਉਸ ਤੇ ਵੀ ਸਾਰਾ ਅੱਜੇ ਬਤਾਇਆ ਸੋ ਇਹ ਬਤੇ ਬਤੇ ਸੀ ਨਾਲ ਮੇਨ ਲੇਕਰ ਜੋ ਹੈ ਪਾਰਟੀ ਨੂੰ ਜੋ ਦੇਸ਼ਾ ਅਗਲਾ ਇਹ ਅਜਿ ਤੇ ਅਗਲੇ ਪ੍ਰੋਗਰਾਮ ਅਸੀਂ ਸਾਰੇ ਅਸੀਂ ਉਵੇਂ ਡਾਟਾ ਦੇ ਕੇ ਕਰਾਂਗੇ ਫਿਰ ਫਾਈਨਲ ਆ ਜਿਹੜੇ ਤੁਹਾਨੂੰ ਤੁਹਾਡੇ ਕੋਲ ਫੇਰ ਆ ਕੇ ਸੰਗਤ ਦੇ ਵਿੱਚ ਅਸੀਂ ਸਾਰੀ ਦੱਸਾਂਗੇ ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਬਹੁਤ ਧੰਨਵਾਦ ਹੁਣ ਮੈਂ ਤੁਹਾਨੂੰ ਚੀਵਾ ਸਾਹਿਬ ਕੋਲੈਰੀਫਾਈ ਜੇ ਤੁਸੀਂ ਕੋਈ ਕੁਐਸਚਨ ਕਰ ਕਿਸ ਤਰੀਕ ਤੱਕ ਤੁਸੀਂ ਵੱਖ-ਵੱਖ ਜਿਲ੍ਹਾ ਜਨਰਲੀਆਂ ਚਲੰਨੀ ਕਮੇਟੀ ਹੈ ਔਰ ਹਲਕਾ ਅੰਚਾਰ ਜਿਹੜੀਆਂ ਮੀਟਿੰਗ ਕਰ ਲੋ ਇਹ ਜਲਦੀ ਅਸੀਂ ਇਸ ਤੋਂ ਬਾਅਦ ਹਾਂ ਜਲਦੀ ਜੀ ਸੀ ਡਾਟਾ ਦੇ ਦੇਗੇ ਜੀ ਇਕਦਮ ਤਾਂ ਮੈਂ ਤੁਹਾਨੂੰ ਡੇਟ ਨਹੀਂ ਦਿੰਦਾ ਅਸੀਂ ਬੈਠ ਕੇ ਰਾਏ ਕਰਕੇ ਕਿਉਂਕਿ ਫਿਰ ਇਹ ਵੀ ਰਾਏ ਪਾਰਟੀ ਡੈਮੋਕ੍ਰੈਟਿਕ ਪਾਰਟੀ ਹੈ ਮੈਂ ਕਦੇ ਵੀ ਇਸ ਸਵਾਦ ਦਾ ਬੰਦਾ ਨਹੀਂ ਕਿ ਪਾਰਟੀ ਚ ਤੁਸੀਂ ਜੋ ਮੂੰਹ ਚ ਕਹਿ ਦੋ ਪਾਰਟੀ ਪਾਰਟੀ ਹੀ ਸਾਨੂੰ ਹਿੱਸਾ ਤੇ ਬਿਠਾਉਂਦੀ ਹੈ ਇਸ ਕਰਕੇ ਮੈਂ ਉਹਦੀ ਰਾਏ ਤੋਂ ਬਗੈਰ ਕੋਈ ਗੱਲ ਇੱਕ ਲਫ਼ਜ਼ ਵੀ ਅੱਗੇ ਕਰਨੀ ਕਹਿਣਾ ਅੱਜ ਵੀ ਜੋ ਗੱਲ ਕਹੀਏ ਸਾਰੀ ਪਾਰਟੀ ਦੇ ਮੇਰੇ ਦੋਲੇ ਸਾਰੀ ਪਾਰਟੀ ਬੈਠੀ ਹੈ ਇੱਕ ਵੀ ਲਫ਼ਜ਼ ਕਹਿ ਇਹਨੂੰ ਕਿ ਭਾਈ ਹੁਣ ਜਿਹੜਾ ਤਰੀਕਾ ਹੋ ਗਿਆ ਹੱਸ ਤਾਂ ਲੜਨ ਵਾਲੇ ਸੀ ਅੱਜ ਸੋਸ਼ਲ ਮੀਡੀਆ ਤੇ ਪ੍ਰੈਸ ਆ ਗਿਆ ਟੀਵੀ ਆ ਗਿਆ ਅਸੀਂ ਤਾਂ ਤੇਰੇ ਨਾਲ ਹੀ ਬਤਾਰ ਸਾਂ ਗੱਲਾਂ ਕਰਨ ਵਾਲੀ ਹੁੰਦੀ ਸੀ ਵੱਧ ਤੋਂ ਵੱਧ ਕਿ ਉਹ ਤਾਂ ਤੁਸੀਂ ਹੁੰਦੇ ਸੀ ਤੇ ਅਸੀਂ ਲੋਕਾਂ ਜਾ ਕੇ ਲੜਦੇ ਸੀ ਹੁਣ ਜਵਾਨ ਨੇ ਵੱਖਰੇ ਆ ਗਏ ਇਸ ਕਰਕੇ ਕਈ ਵਾਰੀ ਸਾਨੂੰ ਇਸ ਜਵਾਨੇ ਦਾ ਪਤਾ ਵੀ ਨਹੀਂ ਲੱਗਦਾ ਜੋ ਅਸੀਂ ਮਨੋ ਅਕਾਲੀ ਦਲ ਵਾਸਤੇ ਪੰਜਾਬ ਦੇ ਲੋਕਾਂ ਵਾਸਤੇ ਦੇਸ਼ ਵਾਸਤੇ ਸੀ ਲੜਾਈਆਂ ਲੜੀਆਂ ਅੱਜ ਵੀ ਅਸੀਂ ਉੱਥੇ ਹੀ ਖੜੇ ਆ ਅੱਜ ਵੀ ਮੈਨੂੰ ਦੁੱਖ ਹੈ ਕਿ ਜੇ ਕਿਤੇ ਸਾਡਾ ਸਾਥ ਦੇ ਦਿੰਦੇ ਜਦੋਂ ਅਸੀਂ ਧਰਮ ਯੁੱਧ ਦਾ ਮੋਰਚਾ ਲਾਇਆ ਸੀ ਜਿਸ ਤੇ ਅਸੀਂ ਪਾਣੀਆਂ ਦੀ ਮੰਗ ਕੀਤੀ ਸੀ ਸਿੰਧਗੜ ਦੀ ਮੰਗ ਸੀ ਪੰਜਾਬੀ ਬੋਲ ਦੇ ਇਲਾਕਿਆਂ ਦੀ ਮੰਗ ਸੀ ਵਪਾਰ ਦੀ ਪਾਕਿਸਤਾਨ ਲਾਂਘੇ ਦੀ ਮੰਗ ਸੀ ਔਰ ਜੋ ਟੈਕਸ ਹੈ ਤਿੰਨ ਸਟੇਟਾਂ ਦਾ ਮਾਫ ਕੀਤਾ ਸਾਡੀ ਬਰਾਬਰਤਾ ਦੀ ਮੰਗ ਸੀ ਉਹ ਇਹ ਗੱਲਾਂ ਜਿਹੜੀ ਅਸੀਂ ਫੌਜਾਂ ਦੀ ਭਰਤੀ ਦੀ ਮੈਂਡ ਤੇ ਮੰਗ ਸੀ ਜੇ ਕਿਤੇ ਇਹ ਗੱਲਾਂ ਸਾਡੀਆਂ ਉਦੋਂ ਸਾਡੇ ਨਾਲ ਇਹ ਸਹਿਮਤ ਹੋ ਜਾਂਦੇ ਨਾ ਬੱਕਰੇ ਦਾ ਖੜਦੇ ਸਾਨੂੰ ਮਾਰਨ ਵਾਸਤੇ ਕੇ ਜੀ ਇਹ ਪਾਣੀ ਦੀ ਘੁੱਟ ਰਿੰਦੇ ਦੂਜਿਆਂ ਨੂੰ ਤੇ ਉਹਦੇ ਨਾਲ ਖੜੇ ਸਿੰਧਰਾ ਕਾਨੀ ਦੇ ਟੱਕ ਲਾਉਣ ਵੇਲੇ ਅੱਜ ਨਾਲ ਨਾ ਖੜਦੇ ਤਾਂ ਜਾਂ ਦੇ ਨਹੀਂ ਸੀ ਉਹਦੇ ਅੱਜ ਇਹ ਮੰਗਾਂ ਕਰਦੇ ਨੇ ਉਸ ਵੇਲੇ ਇਹਦੀ ਫੈਡਲ ਪਾਵਰ ਮੰਗਦੇ ਨੇ ਇਹਦੀ ਬੰਦਪੁਰ ਦਾ ਪਤਾ ਮੰਗਦੇ ਨੇ ਤਾਂ ਖਾਨਸਰ ਮੰਗਦੇ ਨੇ ਉਸ ਵੇਲੇ ਫਿਰ ਜੋ ਸਾਡਾ ਹੋਈ ਹੈ ਅੱਜ ਲੋਕ ਕਹਿੰਦੇ ਕੀ ਕੀਤਾ ਅਕਾਲੀ ਦਲ ਨੇ ਅਕਾਲੀ ਦਲ ਜਿਹੜਾ ਪੰਜਾਬ ਨੂੰ ਇੱਥੇ ਰੱਖੀ ਬੈਠਾ ਹੈ ਨਹੀਂ ਅੱਜ ਤੋ ਕਿਤੇ ਨਾ ਪਹਿਲਾਂ ਮਰ ਜਾਂਦਾ ਜੇ ਬਚਾਉਣਾ ਅਗਲਾ ਮੈਂ ਲਿਖ ਕੇ ਦਿੰਦਾ ਕਿ ਕੋਈ ਅਕਾਲੀ ਦਲ ਬਚਾਏਗਾ ਇਹ ਕੋਈ ਸਾਰੇ ਨਹੀਂ ਦੁਨੀਆ ਚ ਭਗਤ ਸਿੰਘ ਬਣਦੇ ਤੇ ਸਾਰੇ ਹੀ ਸੁਭਾਚੰਦਰ ਬੋਸ ਬਣਦੇ ਸਾਡੇ ਰੂਰਗਾ ਨੇ ਜੋ ਕੁਰਬਾਨੀਆਂ ਕੀਤੀਆਂ ਨੇ ਉਹ ਕੁਰਬਾਨੀਆਂ ਤੇ ਪਾੜਦੇ ਕਿਸੇ ਇੱਕ ਬੰਦੇ ਦੀ ਬਣਾਈ ਹੋਈ ਪਾਰਟੀ ਨਹੀਂ ਇਸ ਕਰਕੇ ਮੈਂ ਗੁਰੂ ਤੋਂ ਇਹ ਜਾਣ ਕੇ ਕਹਿੰਦਾ ਕਿ ਗੁਰੂ ਅੰਗਸਾਗਰ ਪਾਰਟੀ ਦੇ ਹਮੇਸ਼ਾ ਪਾਰਟੀ ਚੜਦੀ ਕਲਾ ਰਹੇਗੀ ਔਰ ਅਸੀਂ ਹਰ ਹਾਲ ਹਰ ਹਾਲ ਪੰਜਾਬ ਪੰਜਾਬੀਆਂ ਤੇ ਹਰ ਦੇਸ਼ ਦੇ ਇਨਸਾਨ ਵਾਸਤੇ ਤੇ ਮinority ਵਾਸਤੇ ਅਸੀਂ ਹਰ ਸਾਹ ਤੱਕ ਲੜਦੇ ਰਹਾਂਗੇ ਇਹ ਸਾਡਾ ਇੱਕ ਅਕੀਦਾ ਜਿਹਦੇ ਅਸੀਂ ਪੂਰੇ ਵਿਸ਼ਵਾਸ ਨਾਲ ਕੰਮ ਕਰਾਂਗੇ ਧੰਨਵਾਦ ਵਿਕਤਕ ਤੋਂ ਤੇ ਤੇ ਪ੍ਰਧਾਨ ਸਾਹਿਬ ਨੇ ਸਾਰੀ ਗਲਤ ਹਰਦਾ ਚਾਰਜ ਕਰ ਦਿੱਤੀ ਆ ਸੋ ਹਾਲ ਫਾਰਟਨ ਬਥਰੀਆ ਉਹ ਗਿੱਤਾ ਸਾਹਿਬ ਵੀ ਤੁਹਾਡੇ ਨਾਲ ਸਮਝੇ ਕਰਾਂਗੇ ਜਿਹੜਾ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ ਇੱਕ ਬਦਲਾ ਦਾ ਭਾਵਨਾ ਦੇ ਤਹਿਤ ਔਰ ਜਿੱਤੇ ਵਿੱਚ ਕੇਂਦਰ ਵੀ ਤੇ ਸੂਬੇ ਦੀ ਸਰਕਾਰ ਜਿਹੜੀ ਆ ਇੱਕ ਦੋਨੇ ਬਰਾਬਰ ਦੀਆਂ ਹਿੱਸੇਦਾਰ ਇਹ ਪੰਜਾਬ ਨੂੰ ਅਣਕੌਤਾ ਕੀ ਬੇਗਾ ਵੱਡੀਆਂ ਸਾਜਸ਼ਾ ਰਚ ਕੇ ਜਿਹੜੇ ਪੰਜਾਬ ਰੀਆਰਨਾਈਜੇਸ਼ਨ ਐਕਟ ਦੇ ਵਿੱਚ ਫੈਸਲੇ ਹੋਏ ਸੀ 1966 ਦੇ ਵਿੱਚ ਉਹਨਾਂ ਫੈਸਲਿਆਂ ਨੂੰ ਵੀ ਹੁਣ ਬਦਲ ਕੇ ਤੇ ਪੰਜਾਬ ਦੇ ਜਿਹੜੇ ਤੇਗਾ ਤਕੀ ਸੀ ਜਿਹੜੇ ਪਹਿਲਾਂ ਮਜੂਦਾ ਸਾਡੇ ਹੱਥ ਆ ਉਹ ਵੀ ਖੋਏ ਜਾ ਰਹੇ ਆ ਅਜਤ ਉਹਦੇ ਤੇਰ ਬੜੀ ਕਬੀਰਤਾ ਦੇ ਨਾਲ ਕੋਰਟ ਕਮੇਟੀ ਦੇ ਵਿਚਾਰ ਉਤਾਰਨਾ ਕੀਤਾ ਔਰ ਤਾੜਨਾਂਗੇ ਕਿਤੇ ਆ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੀ ਸਰਕਾਰ ਨੂੰ ਸੂਬੇ ਦੀ ਸਰਕਾਰ ਭਗਵਾਨ ਜੀ ਨੂੰ ਤਾਂ ਇਸ ਕਰਕੇ ਕਿ ਜਿਹੜਾ ਤੁਸੀਂ ਉਸ ਕੁੜਾੜੀ ਦਾ ਦਸਤਾਬੰਦੀ ਕੋਸ਼ਿਸ਼ ਕਰ ਰਹੇ ਹੋ ਜਿਹੜੀ ਪੰਜਾਬ ਦੇ ਹੱਕਾਂ ਨੂੰ ਵਡਾ ਲੱਗੀ ਹੋਈ ਆ ਤੇ ਪੰਜਾਬ ਦੀ ਜਨਤਾ ਤੁਹਾਨੂੰ maaf ਨਹੀਂ ਕਰੇਗੀ ਕਿਉਂਕਿ ਜਿਹੜਾ ਤੁਸੀਂ ਉੱਥੇ ਕੇਜਰੀਵਾਲ ਦੇ ਦਬਾਅ ਥੱਲੇ ਉੱਥੇ ਸਮਝੌਤਾ ਕਰਕੇ ਆਏ 9 ਜੁਲਾਈ 2022 ਨੂੰ ਆ ਸਾਰੇ ਕੰਡੇ ਜਿੰਨੇ ਹੁਣ ਭਾਵੇਂ ਵਿਧਾਨ ਸਭਾ ਦੀ ਗੱਲ ਆ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਆ ਭਾਵੇਂ ਦੁਬਾਰਾ ਹਰਿਆਣੇ ਦੇ ਕਾਲਜ ਨਾਲ ਜੋੜਨ ਦੀ ਗੱਲ ਆ ਤੇ ਭਾਵੇਂ ਜਿਹੜੀਆਂ ਐਸਵਾਈਐਲ ਦੀਆਂ ਪਿੱਛੇ ਤੁਸੀਂ ਗਲਤ ਮੀਟਿੰਗਾਂ ਕੀਤੀਆਂ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰਕੇ ਇਹ ਸਾਰੇ ਕੰਡੇ ਜਿਹੜੇ 9 ਜੁਲਾਈ 2022 ਨੂੰ ਤੁਸੀਂ ਉੱਥੇ ਵਿਜੇ ਸੀ ਇਹ ਉਹਦਾ ਨਤੀਜਾ ਕਿ ਅੱਜ ਫੇਰ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਤਾਂ ਕੀ ਸੀ ਤੁਸੀਂ ਪੱਕੇ ਤੌਰ ਦੇ ਉੱਤੇ ਇਹਨੂੰ ਫੇਰ ਹਰਿਆਣਾ ਦਾ ਕਬਜ਼ਾ ਇੱਥੇ ਨਾਲ ਲੈ ਕੇ ਕੇਂਦਰੀ ਦਬਾਰ ਕੇਂਦਰੀ ਵਾਪਸ ਬਵਾੜਾ ਚਾਹੁੰਦੇ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕਿੰਨੇ ਅਧਿਕਾਰ ਦਿੱਤੇ ਆ ਹੋਮ ਮਿਨਿਸਟਰ ਨੂੰ ਤੇ ਕਿੰਨੇ ਅਧਿਕਾਰ ਦਿੱਤੇ ਆ ਚੰਗੀਗੜ੍ਹ ਦੇ ਪ੍ਰਸ਼ਾਸਕ ਨੂੰ ਤੇ ਅਸਰਾਂ ਨੂੰ ਕਿ ਉਹ ਸੂਬਿਆਂ ਦੀਆਂ ਬਾਡੀਜ਼ ਬਦਲ ਦੇਣ ਸੰਵਿਧਾਨ ਦੀ ਧਾਰਾ 3 ਦੇ ਵਿੱਚ ਬੜਾ ਸਪਸ਼ਟ ਆ ਕਿ ਕਿਸੇ ਸਟੇਟ ਦੀ ਕਿਸੇ ਯੂਨੀਅਨ ਟੈਰੀਟਰੀ ਦੀ ਬਾਉਂਡਰੀ ਜਿਹੜੀ ਆ ਜੇ ਉਹ ਚੇਂਜ ਹੋਣੀ ਆ ਤੇ ਉਹ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੇ ਕਾਨੂੰਨ ਦੇ ਤਹਿਤ ਹੋਣੀ ਇਥੇ ਘਰਦਾ ਹੀ ਰਾਜ ਬਣਾ ਰਿਆ ਕਿ ਆਪੇ ਹੀ ਜਾ ਕੇ ਹਰਿਆਣਾ ਦੇ ਮੁੱਖ ਮੰਤਰੀ ਤੇ ਨਾਲ ਸਪੀਕਰ ਸਾਹਿਬ ਤੇ ਨਾਲ ਯੂਟੀ ਦੇ ਅਸਰ ਤੇ ਜਾ ਕੇ ਰੈਕੀ ਕਰਕੇ ਜੋ ਪਸੰਦ ਆਇਆ ਚੰਡੀਗੜ੍ਹ ਦੇ ਵਿੱਚੋਂ ਉਹ ਪੀਸ ਚੁਕਲਿਆ ਪੀ ਆ ਹਜ਼ਾਰ ਦੇ ਹਜ਼ਾਰ ਕਰੋੜ ਦੀ ਪ੍ਰਾਪਰਟੀ ਆ ਤੇ ਇੱਥੇ ਦਾ ਬਣਾਵਾਗੇ ਅਸੀਂ ਆਪਣੀ ਵਿਧਾਨ ਸਭਾ ਤੇ ਬਾਅਦੇ ਸਾਡਾ ਬਣ ਜੂਗਾ ਕਲੇਮ ਜੇ ਤੁਹਾਨੂੰ ਐਨਾ ਸ਼ੌਕ ਆ ਅਸੀਂ ਤੁਹਾਨੂੰ ਵਧਾਈ ਦਿੰਨੇ ਆ ਤੁਸੀਂ ਆਪਣੀ ਬਣਾਓ ਵਿਧਾਨ ਸਭਾ ਹਰਿਆਣੇ ਦੇ ਵਿੱਚ ਪੰਚਕੋਲੇ ਬਣਾਓ ਅੰਬਾਲਾ ਬਣਾਓ ਜੀਤ ਬਣਾਓ ਫਰੋਤਕ ਬਣਾਓ ਅਸੀਂ ਕੋਈ ਤੁਹਾਡੇ ਦੁਸ਼ਮਣ ਥੋੜੀ ਆ ਪਰ ਅਸੀਂ ਇਹ ਸਾਜ਼ਿਸ਼ ਨੂੰ ਸਮਝ ਗਿਆ ਕਿ 2 ਕਿਲੋਮੀਟਰ ਦੇ ਫਰਕ ਨਾਲ ਤੁਸੀਂ ਤਬਾਦਲਾ ਕਰਕੇ ਜਿਹੜਾ ਤੇ ਇਹ ਸਾਨੂੰ ਕੀ ਤੁਸੀਂ ਮੂਰਖ ਸਮਝਦੇ ਇਸ ਕਰਕੇ ਇਹ ਅੱਜ ਗਵਰਨਰ ਸਾਹਿਬ ਨੇ ਕਿਹਾ ਕਿ ਹਾਲੇ ਇਹ ਜਿਹੜੀ ਹੈਗੀ ਹੈ ਪ੍ਰਪੋਜ਼ਲ ਉਸ ਸਟੇਜ ਤੇ ਨਹੀਂ ਆਈ ਅਸੀਂ ਇਸ ਚੀਜ਼ ਨੂੰ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਨੇ ਪ੍ਰਪੋਜ਼ਲ ਆਈ ਕਿਉਂ ਪ੍ਰਪੋਜ਼ਲ ਦਾ ਅਧਿਕਾਰ ਹੀ ਕਿੰਨੋ ਹੈ ਕਿ ਤੁਸੀਂ ਸਾਰੇ ਜਿਹੜੇ ਵੱਡੇ ਪੁਰਾਣੇ ਫੈਸਲੇ ਆ ਉਹਨਾਂ ਨੂੰ ਕੈਨਸਲ ਕਰਕੇ ਤੇ ਇਦਾਂ ਪੰਜਾਬ ਦੇ ਹੱਥ ਮਾਰੋਗੇ ਬਾ ਯੂਨੀਵਰਸਿਟੀ ਤੇ ਇਦਾਂ ਕਬਜ਼ਾ ਹੁਣ ਦਾਂਗੇ ਬਾ ਚੰਡੀਗੜ੍ਹ ਦੇ ਉੱਤੇ ਇਦਾਂ ਕਬਜ਼ਾ ਹੁਣ ਦਾਂਗੇ ਇਦੇ ਵਾਸਤੇ ਪਾਰਟੀ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਇਹ ਅੱਜ ਦੀ ਸਾਡੀ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੀ ਜਿਹੜੀ ਸਾਂਝੀ ਮੀਟਿੰਗ ਹੈ ਉਹਦਾ ਫੈਸਲਾ ਇੱਕ ਰਾਜਵਾਨਾ ਸਾਹਿਬ ਦੇ ਸਬੰਧ ਵਿੱਚ ਜਿਹੜੀਆਂ ਸਾਲਸ਼ਾ ਰੁੱਤੀਆਂ ਜਾ ਰਹੀਆਂ ਮਜੀਠਾ ਸਾਹਿਬ ਸਾਰੀ ਡਿਟੇਲ ਦੱਸਣਗੇ ਕਿਉਂਕਿ ਹਰ ਚੀਜ਼ ਦੀ ਬਰੀਕੀ ਦੇ ਨਾਲ ਪਾਇਰਵਾਹ ਕਰਦੇ ਔਰ ਅੱਖਾਂ ਖੁੱਲਣੀਆਂ ਪੰਜਾਬ ਦੀਆਂ ਜਨਤਾ ਦੀਆਂ ਕਿ ਇਹ ਜਿਹੜੇ ਸਾਗੇ ਹਮਦਰਦ ਹੱਕਦਾਰ ਬੰਨਾ ਚਾਹੁੰਦੇ ਸੀ ਇਹ ਪਟਿਆ ਵਡਿਆ ਸਾਸ਼ਟਾ ਚਾਹੇ ਭੁਲੰਦੇ ਕੇਸ ਚਾਹੇ ਰਾਜਵਾਨੇ ਦੇ ਕੇਸ ਚਾ ਉਹਦੀ ਡਿਟੇਲ ਜਿਹੜੀ ਆ ਉਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਬਾਕੀ ਵਰਕਿੰਗ ਕਮੇਟੀ ਦੀ ਜਿਹੜਾ ਫੈਸਲਾ ਉਹਨਾਂ ਨੇ ਦੱਸਤਾ ਮੈਂਬਰਾਂ ਦੀ ਰਾਏ ਬੜੀ ਸਪਸ਼ਟ ਆ ਪਰ ਮੈਂਬਰਾਂ ਦੀ ਹਦਾਇਤ ਵੀ ਬੜੀ ਸਖਤ ਸੀ ਜਿਹੜੀ ਕਿਉਂਕਿ ਸੁਪਰੀਮ ਬਾਡੀ ਆ ਪਾਰਟੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਪ੍ਰਧਾਨਾ ਨੂੰ ਤੇ ਜਿਹੜੇ ਐ ਜੀ ਪੀ ਸੀ ਮੈਂਬਰ ਤੇ ਜਿਹੜੇ ਹਲਕਾ ਚਾਰਚ ਉਹਨੂੰ ਪੁੱਛੋ ਤੁਹਾਨੂੰ ਪਤਾ ਲੱਗ ਜਾਵੇ ਕਿ ਗਰਾਊਂਡ ਤੇ ਲੋਕਾਂ ਦੀ ਭਾਵਨਾ ਕੀ ਆ ਅਸੀਂ ਉਹਨਾਂ ਦੀ ਗੱਲ ਦਾ ਸਤਿਕਾਰ ਕਰਦੇ ਹਾਂ ਕਿ ਮੈਂਬਰ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਆ ਔਰ ਸਾਰਿਆਂ ਜਿਹੜੀਆਂ ਮੀਟਿੰਗਾਂ ਹੋ ਕੇ ਜੋ ਫਾਈਨਲ ਕਨਕਲੂਜਨ ਹੋਏਗੀ ਅਸੀਂ ਭਾਵਨਾ ਕੋਰ ਇਹ ਜਿਹੜੀ ਵਰਕਿੰਗ ਕਮੇਟੀ ਦੀ ਆ ਉਹ ਚੰਗੀ ਤਰ੍ਹਾਂ ਸਾਰੀ ਲੀਡਰਸ਼ਿਪ ਨੇ ਸੁਣ ਕੇ ਸਮਝ ਲਈ ਆ ਤੇ ਜੋ ਆਦੇਸ਼ ਵਰਕਿੰਗ ਕਮੇਟੀ ਦਾ ਹੋਇਆ ਉਹਦੇ ਮੁਤਾਬਕ ਸਾਰੀ ਪ੍ਰੋਸੈਸ ਜਿਹੜੀ ਆ ਕਿਉਂਕਿ ਡੈਮੋਕ੍ਰੈਟਿਕ ਪਾਰਟੀ ਆ ਸਾਰਾ ਜਿਹੜੇ ਅਹਿਮ ਅੰਗ ਹੁੰਦੇ ਆ ਪਾਰਟੀ ਦੇ ਸਾਰਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਆ ਇਸ ਕਰਕੇ ਉਹ رائے ਜੋ ਆਏਗੀ ਫਾਈਨਲ ਉਸ ਤੋਂ ਬਾਅਦ ਜੋ ਫੈਸਲਾ ਪਾਰਟੀ ਦਾ ਉਹ ਅਨਾਉਂਸ ਜਿਹੜਾ ਉਹ ਕੀਤਾ ਜਾਏਗਾ ਮਜੀਠਾ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੇ ਮੰਡਿਆਣੀ ਬਤਨ ਮਾਈਕ ਮਾਈਕ ਚਲੋ ਠੀਕ ਹੈ ਜੀ ਜਿਹੜੀ ਬਾਕੀ ਗੱਲਾਂ ਤਾਂ ਹੰਦਰ ਸਾਹਿਬ ਨੇ ਤੇ ਚੀਮਾ ਸਾਹਿਬ ਨੇ ਦੱਸ ਹੀ ਦਿੱਤੀਆਂ ਨੇ ਜੀ ਅੱਜ ਆਨਰਬਲ ਸੁਪਰੀਮ ਕੋਰਟ ਚ ਬੰਦੀ ਸਿੰਘਾਂ ਬਾਰੇ ਔਰ ਖਾਸ ਤੌਰ ਤੇ ਭਾਈ ਭਲਵੰਤ ਸਿੰਘ ਰਾਜਵਾਨਾ ਸਾਹਿਬ ਬਾਰੇ ਅੱਜ ਇੱਕ ਤਰੀਕ ਸੀ ਔਰ ਉਹ ਤਰੀਕ ਦਾ ਕਾਰਨ ਵੀ ਹੈ ਕਿ 2 ਹਫ਼ਤੇ ਦਿੱਤੇ ਗਏ ਸੀ ਇਸ ਤਰੀਕ ਆਸਤੇ ਔਰ ਉਹਦੇ ਤੇ ਪੰਜਾਬ ਸਰਕਾਰ ਦੀ ਭਗਵੰਤ ਮਾਨ ਸਰਕਾਰ ਦੀ ਨਿਲੇਕੀ ਔਰ ناکਾਮੀ ਸਾਹਮਣੇ ਦੇਖਣ ਨੂੰ ਮਿਲੀ ਆਈ ਥਿੰਕ ਜਿਹੜੀਆਂ ਸਰਕਾਰਾਂ ਹਿਊਮਨ ਰਾਈਟਸ ਜਾਂ ਲੋ ਇਨਸਾਨੀ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦੇ ਸਕਦੀਆਂ ਉਹ ਵੈਸੀ ਸਰਕਾਰ ਕੋਲੋਂ ਦੇ ਹੱਕਦਾਰ ਨਹੀਂ ਤੁਹਾਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਕਿ ਇੱਕ ਆਨਰੇਬਲ ਹਾਈ ਸੁਪਰੀਮ ਕੋਰਟ ਚ ਭਾਈ ਬਲਵੰਤ ਸਿੰਘ ਰਾਜਵਾਲਾ ਸਾਹਿਬ ਵੱਲੋਂ ਇੱਕ ਰਿਟ ਗਈ ਹੈ ਇੱਕ ਅਪੀਲ ਪਾਈ ਗਈ ਹੈ ਜਿਹਦੇ ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਕੋਈ 15 16 ਸਾਲ ਹੋ ਗਏ 2007 ਤੋਂ ਲਾਲੋ ਜੀ ਹੁਣ ਤੱਕ ਆਲਮੋਸਟ 17 ਸਾਲ ਕਿ ਜਿਹੜੀ ਉਹਨਾਂ ਨੂੰ ਡੈਥ ਸੈਂਟਰਸ ਦਿੱਤੀ ਦਿੱਤਾ ਗਿਆ ਉਹਦੇ ਤੇ ਫੈਸਲਾ ਨਹੀਂ ਹੋ ਰਿਹਾ ਉਹ ਚਾਹੁੰਦੇ ਕਿ ਉਸ ਮਰਸੀ ਪਟੀਸ਼ਨ ਦਾ ਫੈਸਲਾ ਹੋਵੇ ਔਰ ਜੇ ਸਰਕਾਰ ਨੇ ਉਸ ਨੂੰ ਕੇਂਦਰ ਦੀ ਸਰਕਾਰ ਨੇ ਔਰ ਸੁਪਰੇ ਦੀ ਸਰਕਾਰ 'ਚ ਉਹਦੇ ਵੀਊ ਮੰਗੇ ਗਏ ਆ ਕਿ ਥੋੜੇ ਕੀ ਵੀਊ ਨੇ ਮਗਰ ਰਾਜਵਾਨਾ ਸਾਫ ਬੜੇ ਕਲੀਅਰ ਨੇ ਕਿ ਮੇਰਾ ਫੈਸਲਾ ਕਰੋ ਜਾਂ ਅੰਨੇ ਜਾਂ ਬੰਨੇ ਈਦਰ ਡੈਥ ਸੈਂਟਰਸ ਦਿਓ ਜਾਂ ਫਿਰ ਇਸ ਡੈਥ ਸੈਂਟਰਸ ਨੂੰ ਜੇ ਕਮਿਊਂਟ ਕਰਨਾ ਤੇ ਉਹ ਫੈਸਲਾ ਦਿਓ ਬਗਰ ਤੁਸੀਂ ਕਿਸੇ ਇਨਸਾਨ ਨੂੰ 10 ਬਾਅਦ 10 ਦੀ ਚੱਕੀ 'ਚ ਡੈਥ ਰੋਤੇ 16 ਸਾਲ ਇਸ ਗਲਤੇ ਪੈਂਡਿਕ ਨਹੀਂ ਰੱਖ ਸਕਦੇ ਤੁਸੀਂ ਲੋਕਾਂ ਦੀ ਮਾਨਸਿਕਤਾ ਮਾਨਸਿਕ ਹਾਲਾਤ ਨਾਲ ਖੜਵਾਰ ਨਹੀਂ ਕਰ ਸਕਦੇ ਔਰ ਅਫਸੋਸ ਨਾਲ ਕਹਿਦਾ ਪਈਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰਹੇ ਰਹਿਣਾ ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ ਜੇ ਜਿਹੜੀ ਉਹਨਾਂ ਦੀ ਫੈਸਲਾ ਕੇਜਰੀਆ ਲਦੀਨ ਸੀ ਉਹ ਹੋ ਨਹੀਂ ਉਹ ਕੀਤਾ ਹੀ ਫਕੀਰ ਜੀ ਆਜੋ ਚੀਫ ਮਿਨਿਸਟਰ ਨਹੀਂ ਹੈ ਉਹੀ ਪਾਲਿਸੀ ਰਾਜਵਾਲਾ ਸਾਹਿਬ ਦੇ ਹੱਥੇ ਰੱਖੀ ਜਾ ਰਹੀ ਹੈ ਕਿਉਂ ਗੋ ਟੂ ਲਾਈਵ ਲਾਅ ਪਿਛਲੀ ਤਾਰੀਖ ਤੇ ਮੈਨੂੰ ਲੱਗਦਾ 3 ਤਰੀਕ ਸੀ ਜਾਂ 4 ਸੀ 4 ਤਰੀਕ ਸੀ 4 ਤਰੀਕ ਦੇ ਜਦੋਂ ਪੰਜਾਬ ਸਰਕਾਰ ਦਾ ਵਿਊ ਮੰਗਿਆ ਗਿਆ ਤੁਸੀਂ ਹੈਰਾਨ ਹੋ ਜਾਓਗੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ ਮਤਲਬ ਕਿ ਅਸੀਂ ਕੋਈ ਦੇ ਨਹੀਂ ਸਕਦੇ ਆਪ ਦਾ ਵਿਉ ਮਨੁੱਖੀ ਅਧਿਕਾਰਾਂ ਤੇ ਭਾਈ ਤੁਸੀਂ ਆਪ ਦਾ ਵਿਉ ਨਹੀਂ ਦੇ ਸਕਦੇ ਤੁਸੀਂ ਕੀ ਕੰਮ ਕਰਨਾ ਹੋ ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ ਉਹਨਾਂ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ ਤਾਂ ਚਰਾਚ ਕਾਲ ਹੁਣ ਪੈਗ ਲੱਗ ਜੇ ਤੇ ਸਵੇਰੀ ਛੁੱਟੀ ਹੈ ਇੱਥੇ ਕੋਈ ਨੈਸ਼ਨਲ ਹੌਲਿਡੇ ਲਾ ਦੇਣੀ ਹੈ ਕਿ ਛੁੱਟੀ ਹੈ ਉੱਤੋਂ ਕਰਾ ਵੀ ਕਦੇ ਛੁੱਟੀ ਤੇ ਨਹੀਂ ਆਈਆਂ ਮਤਲਬ ਇਹ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ 뷰ਸ ਉਹਨਾਂ ਨੂੰ ਮਿਲ ਰਿਹਾ ਸੁਪਰੀਮ ਕੋਰਟ ਦੇ ਕਿ ਉਹ ਛੁੱਟੀ ਦੇਵੇ